ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਹਨਾਂ ਨੇ ਢੋਂਗ ਰਚਾਇਆ ਸੀਗਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਂ ਤੇ, ਠੀਕ ਆ, ਆਹ ਉਹਦਾ ਕਮੰਡਲ ਜਿਹਾ ਆ ਤੇ ਆਹ ਉਹ ਬਸਤਰ ਆ ਸਾਰੀ ਬੀਬੀ ਦੇ ਇਹਦੇ ਵਿੱਚ। ਮੈਂ ਦੱਸਣਾ ਚਾਹੁੰਦਾ, ਕਈ ਵਾਰੀ ਨਾ ਉਹ ਕਹਿੰਦੇ, ਆਹ ਦੇਖੋ, ਆਰੇ ਬਸਤਰ ਉਹ ਸਾਰੇ ਹੀ। ਹਾਂ। ਤੇ ਇਹ ਆ ਵੀ ਜਿਹੜੇ ਨੇ ਨਾਲ ਮੰਨ ਲਓ ਵੀ ਸ਼ਹਿ ਦਿੱਤੀ ਸੀ, ਜਿਹਨੂੰ ਚਾਚਾ ਕਹਿੰਦੇ ਸੀਗੇ, ਜਿਹਨੇ ਕਿਹਾ ਸੀਗਾ ਬਸਤਰ ਲਿਆਂਦੇ, ਜਿਹਨੇ ਕਿਹਾ ਸੀਗਾ ਸਾਰਾ ਕੁਛ, ਤੇ ਉਹ ਨੱਚ ਜਾਂਦਾ। ਮੈਂ ਸਭ ਤੋਂ ਵੱਡੀ ਸਾਡੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ, ਉਹ ਕਾਲ ਚਲਾਣੇ ਕਰ ਗਏ ਆ, ਲੋਕ ਸੁਧਾਰ ਗਏ ਆ। ਛੇੜੋ, ਸਾਡੇ ਪਾਤਸ਼ਾਹ ਨੂੰ ਛੇੜਦੇ ਹੋ ਤੁਸੀਂ, ਸ਼ਰਾਰਤਾਂ ਕਰਦੇ ਹੋ, ਟਿਕ ਜੋ, ਠੀਕ ਆ। ਇਹ ਜਿਹੜਾ ਹੈ ਸਿਰਫ ਬੱਚੀ ਦਾ ਕਰਕੇ ਮਾਫ ਕੀਤਾ ਗਿਆ। ਜੇ ਬਾਈ ਚਾਂਸ ਜਿਵੇਂ ਲੱਗਦਾ ਸੀ ਮੂਰਤ ਤੋਂ ਵੀ ਬੰਦਾ ਆ ਉਹ, ਜੇ ਉਹ ਬੰਦਾ ਨਿਕਲਦਾ ਤੇ ਬਹੁਤ ਭੈੜਾ ਸੋਧਾ ਲੱਗਣਾ ਸੀ ਉਹਨੂੰ, ਠੀਕ ਹੈ ਜੀ। ਇਹ ਸਿਰਫ ਇੱਕ ਜਵਾਕੜੀ ਦਾ ਕਰਕੇ, ਬੱਚੀ ਦਾ ਕਰਕੇ ਵੀ 12 ਸਾਲਾਂ ਦੀ ਬੱਚੀ ਆ, ਉਹਦਾ ਕਰਕੇ ਉਹ ਵੀ ਹਸਪੀਟਲ 'ਚ ਆ ਹੁਣ, ਹਸਪੀਟਲ 'ਚ ਆ ਖਾਲਸਾ ਜੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ, ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ, ਉਹ ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਾਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਿਆ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ, ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ, ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬੋਲ।